ਨਿਕੰਮਾ ਲੁਧਿਆਣਾ ਪੁਲਿਸ ਕਮਿਸ਼ਨਰ ਜਿਹੜਾ ਆਪਣੀ ਫੀਲਿੰਗ ਡੀਜੀਪੀ ਨਾਲੋਂ ਵੱਧ ਲੈਂਦਾ ਆ, ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਸੀਐਮ ਆ, ਸੀਐਮ ਕੋ ਸੀਐਮ ਨਹੀਂ, ਮੈਂ ਸੀਐਮ ਆ।
ਆ ਹਿੰਦੂਆਂ ਦਾ ਖੂਨ ਆ, ਹਿੰਦੂਆਂ ਦਾ ਖੂਨ।
ਇਹ ਹਿੰਦੂਆਂ ਦਾ ਖੂਨ ਆ ਲੁਧਿਆਣੇ 'ਚ।
ਪੰਜ ਦੋ ਜਿੱਦਾਂ ਮਰਜ਼ੀ ਵੱਲ ਜਾ ਕੇ ਹੈ ਇਹਦੀ ਪੰਜਾਬ ਚ ਭੇਡਾਂ ਬੱਕਰੀਆਂ ਹਿੰਦੂ।
ਇੱਕ ਘੰਟਾ ਲੁਧਿਆਣਾ ਪੁਲਿਸ ਨਹੀਂ ਆਈ, ਇੱਕ ਘੰਟਾ ਇਹ ਜਿਹੜੀ ਏਸੀਪੀ
ਸਾਡੀ ਛਾਤੀ।
ਹਿੰਦੂ ਲੀਡਰਾਂ ਨੂੰ ਮਰਵਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਉਹਦਾ ਇੱਕ ਪਾਰਟ, ਇੱਕ ਉਹਦੀ ਫਿਲਮ ਦੇਖਣ ਨੂੰ ਮਿਲ ਗਈ ਹੈ, ਗੋਰਾ ਥਾਪਰ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ ਹੈ। ਅਗਰ ਭਗਵੰਤ ਮਾਨ ਸਰਕਾਰ ਚਾਹੁੰਦੀ ਹੈ ਵੀ ਪੰਜਾਬ 'ਚ ਕੋਈ ਹਿੰਦੂ ਲੀਡਰ ਰਵੇ ਹੀ ਨਾ, ਤਾਂ ਆਜੋ ਭਾਈ ਜ਼ਹਿਰ ਦੇ ਦਿਓ। ਪੀ ਸਾਹਿਬ ਡੀਜੀਪੀ ਸਾਹਿਬ ਨੂੰ ਕੀ ਕਹਿ ਰਹੇ ਹੈ ਵੀ ਲੜਾਈ ਕਿਸੇ ਦੀ ਚੱਲਦੀ ਸੀ, ਗੋਰਾ ਥਾਪਰ ਵਿੱਚ ਜਾ ਕੇ ਫਸਿਆ।
ਅੰਮ੍ਰਿਤਪਾਲ ਹੀ ਜ਼ਿੰਮੇਦਾਰ ਆ, ਖਾਲਿਸਤਾਨੀ ਮਾਸਟਰਮਾਈਂਡ ਆ ਉਹ। ਪਹਿਲਾਂ ਤਾਂ ਉਹਨੂੰ ਲੋਕਾਂ ਨੇ ਜਿਤਾਇਆ, ਉਹਨੂੰ ਲੋਕਾਂ ਨੇ ਵੀ ਮੈਂ ਉਹ ਕਹੂੰ ਗਲਤ ਜਿਤਾਇਆ। ਜਿਹੜੇ ਅਖੌਤੀ ਨਿਹੰਗ ਨੇ ਉਹਨਾਂ ਨੂੰ ਫੜਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਯੂਏਪੀਏ ਲਾ ਕੇ ਅੰਦਰ ਕੀਤਾ ਜਾਵੇ।
ਔਰ ਜਾ ਕੇ ਤੇਜ਼ ਧਾਰ ਨਾਲ ਹਥਿਆਰ ਨਾਲ ਹਮਲਾ ਕਰਦੇ ਨੇ। ਜਦੋਂ ਉਹਨਾਂ ਦਾ ਗਨਮੈਨ ਆਪਦੀ ਪਿਸਟਲ ਨੂੰ ਹੱਥ ਪਾਉਂਦਾ ਆ ਤਾਂ ਉਹਦੇ ਗਨਮੈਨ ਦਾ ਪਿਸਟਲ ਖੋਹ ਲਿਆ।
ਹਿੰਦੂ ਭਜਾਓ ਦਾ ਨਾਰਾ ਦੇ ਰਹੀ ਹੈ ਸਰਕਾਰ, ਇੱਥੇ ਦਾ ਪ੍ਰਸ਼ਾਸਨ।
ਅਸੀਂ ਉਮੀਦ ਨਹੀਂ ਕਰ ਰਹੇ ਸੀ ਵੀ ਇੰਨੀ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਬਣਾਈ ਜਾਊਗੀ ਉਹਨਾਂ ਵਾਸਤੇ। His security was taken by the C P. It was not right thing that they have done.
ਸੀਗਾ। ਸਾਡੇ ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਲੀਡਰ ਨੇ ਸੰਦੀਪ ਥਾਪਰ ਗੋਰਾ ਜੀ, ਉਹ ਅੱਜ ਸਮੇਂਦਰ ਟਰਸਟ ਦੇ ਕੋਈ ਫੰਕਸ਼ਨ ਤੇ ਆਏ ਸੀਗੇ। ਕੁਝ ਸ਼ਰਾਰਤੀ ਅਨਸਰਾਂ ਨੇ ਕੇਸਧਾਰੀ ਨੀਲਾ ਬਾਣਾ ਪਾਇਆ ਸੀ, ਕਿਰਪਾਨਾਂ ਮਾਰ ਕੇ ਸਾਡਾ ਭਰਾ ਛਿਲਤਾ, ਕਿਰਪਾਨਾਂ ਸਿਰ ਤੇ, ਬਾਹਾਂ ਵੱਢਤੀਆਂ, ਪੇਟ ਵੱਢਤਾ। ਕੰਡੀਸ਼ਨ ਸੀਰੀਅਸ ਹੈ, ਸਿਰ ਦਾ ਬਲੱਡ ਨਹੀਂ ਰੁਕ ਰਿਹਾ।
ਇਹ ਇਹ ਪੰਜਾਬ ਪੁਲਿਸ ਕਮਿਸ਼ਨਰ ਦੀ ਇਹ ਹਦਾਇਤ ਸਾਰੀ ਕਾਰਵਾਈ ਹੈ।
ਇਹ ਸਾਰਾ ਨਿਕੰਮਾ ਨਕਾ
ਇਹ ਤਾਂ ਕੁਲਦੀਪ ਸਿੰਘ ਚਾਹਲ ਨੇ ਸਾਡੇ ਕੰਮ ਵਾਪਸ ਕਰਾਏ ਆ ਸਾਡਾ ਬੰਦਾ ਮਰਵਾਉਣ ਵਾਸਤੇ।
ਨਿਕੰਮਾ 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 ਲੁਧਿਆਣਾ ਪੁਲਿਸ ਕਮਿਸ਼ਨਰ ਜਿਹੜਾ ਆਪਣੀ ਫੀਲਿੰਗ ਡੀਜੀਪੀ ਨਾਲੋਂ ਵੱਧ ਲੈਂਦਾ ਆ, ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਸੀਐਮ ਆ, ਸੀਐਮ ਕੋ ਸੀਐਮ ਨਹੀਂ, ਮੈਂ ਸੀਐਮ ਆ, ਮੈਂ ਲੁਧਿਆਣਾ ਸ਼ਹਿਰ ਦਾ ਬਾਪ ਆ।
ਆ ਹਿੰਦੂਆਂ ਦਾ ਖੂਨ ਆ, ਹਿੰਦੂਆਂ ਦਾ ਖੂਨ।
ਇਹ ਹਿੰਦੂਆਂ ਦਾ ਖੂਨ ਆ ਲੁਧਿਆਣੇ 'ਚ।
ਇਹ ਸਾਡਾ ਬੰਦਾ ਜਾਣ ਕੇ ਮਰਵਾਇਆ ਇਹ ਲੁਧਿਆਣਾ ਪੁਲਿਸ ਕਮਿਸ਼ਨਰ ਨੇ ਮਰਵਾਇਆ।
ਇਹ ਰੋਡ ਕਿਹੜਾ? ਇਹ ਰੋਡ ਕਿਹੜਾ?
ਪੁਲਿਸ ਕਮਿਸ਼ਨਰ ਤੁਰੰਤ ਸਸਪੈਂਡ ਕੀਤਾ ਜਾਵੇ, ਏਸੀਪੀ ਸੈਂਟਰਲ ਤੁਰੰਤ ਸਸਪੈਂਡ ਕੀਤੀ ਜਾਵੇ, ਤਾਂ ਹਿੰਦੂ ਸ਼ਾਂਤ ਬੈਠਣਗੇ, ਨਹੀਂ ਤਾਂ ਹਿੰਦੂ ਸ਼ਾਂਤ ਸਾਡਾ ਪੂਰਾ ਪੰਜਾਬ, ਸ਼ਿਵ ਸੈਨਾ ਪੰਜਾਬ ਪੂਰਾ ਲੁਧਿਆਣਾ ਇਕੱਠਾ ਹੋਊਗਾ।
ਅਸੀਂ ਪੂਰਾ ਖਲਾਰਾ ਪਾ ਦਿਆਂਗੇ ਮੈਂ ਦੱਸਾਂ।
ਭਗਵੰਤ ਮਾਨ ਸੀਐਮ ਦੇ ਉੱਤੇ ਅਸਤੀਫਾ ਦੇਣ ਹੁਣੀ।
ਅਸਤੀਫਾ ਦੇ ਪੁਲਿਸ ਕਮਿਸ਼ਨਰ ਲੁਧਿਆਣਾ।
ਇਹ ਅੱਤਵਾਦੀਆਂ ਦੇ ਟਾਈਮ ਦਾ ਖੂਨ ਚੁਰਾਸੀ ਦਾ ਪੈਂਦਾ
ਇਹ ਪਿੰਡਾਂ ਵਾਲਾ
ਪੰਜਾਹ
ਪੈਂਦਾ ਆਉਂਦਾ ਪਿਆ ਖੂਨ।
ਕੁੱਤੇ ਦੀ ਮਰਵਾਇਆ ਇਹ ਪਿੰਡਾਂ ਵਾਲਿਆਂ ਦੀ।
ਇੱਕ ਘੰਟਾ, ਇੱਕ ਘੰਟਾ, ਇੱਕ ਮਿੰਟ,
ਇਹਦੀ ਭੇਡਾਂ, ਇਹਦੀ ਪੰਜਾਬ ਚ ਭੇਡਾਂ ਬੱਕਰੀਆਂ ਪੰਜ ਦੋ ਜਿੱਦਾਂ ਮਰਜ਼ੀ ਵੱਲ ਜਾ ਕੇ ਹੈ ਇਹਦੀ ਪੰਜਾਬ ਚ ਭੇਡਾਂ ਬੱਕਰੀਆਂ
ਇੱਕ ਘੰਟਾ, ਇੱਕ ਘੰਟਾ ਲੁਧਿਆਣਾ ਪੁਲਿਸ ਨਹੀਂ ਆਈ, ਇੱਕ ਘੰਟਾ ਇਹ ਜਿਹੜੀ ਏਸੀਪੀ
ਇਹ ਸਿ- ਸਿੱਧਾ ਕੇ ਸਾਡੀ ਛਾਤੀ ਦੀ ਬੱਚੇ ਲੈ ਕੇ ਇਹ ਪੇਟ 'ਚ ਪਿੱਛੋਂ ਮਾਰ ਕੇ ਪਿਆ, ਪਿੱਛੋਂ ਮਾਰ ਕੇ ਪਿਆ।
ਹਿੰਦੂ ਨਹੀਂ ਵੀ ਅਸੀਂ ਹਿੰਦੂ ਭੇਡਾਂ ਬੱਕਰੀਆਂ ਪੰਜਾਬ ਚ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਵੀ ਅਸੀਂ ਭੇਡਾਂ ਬੱਕਰੀਆਂ।
ਇਹ ਕੋਂਡਲ ਸਾਹਿਬ, ਇੱਕ ਮਿੰਟ, ਇੱਕ ਗੱਲ ਹੋਰ ਸੁਣੋ, ਸੀਰੀਅਸ ਗੱਲ ਸੁਣੋ।
ਏਸੀਪੀ ਸੈਂਟਰਲ ਨੇ ਜਿਹੜੇ ਮੈਡਮ ਨੇ, ਉਹ ਆਪਦੀ ਫੀਲਿੰਗ ਹੈ ਤੇ ਲੁਧਿਆਣਾ ਸੀਪੀ ਸਾਹਿਬ ਜਿਹੜੀ ਫੀਲਿੰਗ ਹੈ, ਉਹ ਡੀਜੀਪੀ ਸਾਹਿਬ ਨਾਲੋਂ ਵੱਧ ਲੈਂਦੇ ਆ। ਉਹ ਕਹਿੰਦੇ ਸੀਐਮ ਭਗਵੰਤ ਮਾਨ ਮਾਲਕ ਥੋੜੀ ਹੈ, ਮਾਲਕ ਤਾਂ ਮੈਂ ਆ, ਮੈਂ ਮਾਲਕ ਹਾਂ ਜ਼ਿਲ੍ਹੇ ਦਾ। ਭਗਵੰਤ ਮਾਨ ਕੌਣ ਹੈ, ਡੀਜੀਪੀ ਕੌਣ ਹੈ? ਇਹੋ ਜਿਹੀਆਂ ਸ਼ਬਦਾਵਲੀ ਬੋਲਣ ਵਾਲੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ, ਇਹ ਨਤੀਜਾ ਤੁਹਾਡੇ ਫੇਕ ਐਨਕਾਊਂਟਰ ਕੀਤੇ ਹੋਏ, ਇਹ ਨਤੀਜਾ ਸਿਰਫ ਝੂਠੀ ਵਾਹ ਵਾਹ ਲੈਣ ਦੇ ਚੱਕਰ 'ਚ, ਇਹ ਨਤੀਜਾ ਹਿੰਦੂਆਂ ਦੇ ਲਈ। ਅੱਜ ਲੁਧਿਆਣਾ ਸ਼ਹਿਰ ਦਾ ਐਡਾ ਵੱਡਾ ਪੰਜ ਕਦਮਾਂ ਦੇ ਚੌਂਕੀ, ਦਸ ਕਦਮਾਂ ਦੇ ਏਸੀਪੀ ਸੈਂਟਰਲ ਦਫ਼ਤਰ,
ਫਿਰ ਵੀ ਪੁਲਿਸ ਘੰਟੇ ਬਾਅਦ ਆਈ।
ਫਿਰ ਘੰਟੇ ਬਾਅਦ ਉਹ ਮੈਂ ਇਹਨਾਂ ਨਾਲੋਂ, ਉਹ ਇਹਨਾਂ ਨਾਲੋਂ, ਇਹਨਾਂ ਨਾਲੋਂ ਉਹ ਸੱਚੋ ਵਧੀਆ ਆ ਇਹਨਾਂ ਨਾਲੋਂ।
ਨਹੀਂ, ਇਹ ਜੰਗਲ ਰਾਜ ਹੈ, ਜੰਗਲ ਰਾਜ ਹੈ।
ਸਰੇਆਮ ਘੇਰ ਕੇ ਨਿਹੰਗਾਂ ਦੁਆਰਾ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਸ ਤਰ੍ਹਾਂ ਗੋਰਾ ਥਾਪਰ ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ, ਉਹਦੀ ਪ੍ਰਸ਼ਾਸਨ ਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ। ਪ੍ਰਸ਼ਾਸਨ ਲੋਕਾਂ ਨੂੰ ਸੁਰੱਖਿਆ ਦੇਣ ਦੇ ਵਿੱਚ ਅਸਫਲ ਰਿਹਾ। ਲੁਧਿਆਣਾ ਸ਼ਹਿਰ 'ਚ ਜਗ੍ਹਾ ਜਗ੍ਹਾ ਨਸ਼ਾ ਵਿਕ ਰਿਹਾ, ਗੁੰਡਾ ਰਾਜ ਬਣਿਆ ਹੋਇਆ ਸ਼ਹਿਰ। ਸਰੇਆਮ ਲੋਕ ਲੋਕਾਂ ਨੂੰ ਗੋਲੀਆਂ ਮਾਰ ਕੇ ਜਾ ਰਹੇ ਨੇ, ਸਰੇਆਮ ਲੋਕ ਲੋਕਾਂ ਨੂੰ ਕਿਰਪਾਨਾਂ ਮਾਰ ਕੇ ਜਾ ਰਹੇ ਨੇ। ਆਮ ਆਦਮੀ ਲੁਧਿਆਣਾ ਸ਼ਹਿਰ 'ਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਉਹਦਾ ਸਿੱਧਾ ਸਿੱਧਾ ਨਤੀਜਾ ਸਾਡਾ ਹਿੰਦੂ ਲੀਡਰ ਗੋਰਾ ਥਾਪਰ ਨੂੰ ਸਰੇਆਮ ਕਿਰਪਾਨਾਂ ਮਾਰ ਕੇ ਮਾਰ ਦਿੱ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਬਿਲਕੁਲ ਅਸੀਂ ਤਾਂ ਪਹਿਲਾਂ ਕਹਿਣਾ ਚਾਹੁੰਦੇ, ਪ੍ਰਸ਼ਾਸਨ ਚਾਹੁੰਦਾ, ਅਗਰ ਭਗਵੰਤ ਮਾਨ ਸਰਕਾਰ ਚਾਹੁੰਦੀ ਹੈ ਵੀ ਪੰਜਾਬ 'ਚ ਕੋਈ ਹਿੰਦੂ ਲੀਡਰ ਰਵੇ ਹੀ ਨਾ, ਤਾਂ ਆਜੋ ਭਾਈ ਜ਼ਹਿਰ ਦੇ ਦਿਓ, ਆਜੋ ਭਾਈ ਸਾਨੂੰ ਜ਼ਹਿਰ ਦੇ ਕੇ ਹੀ ਮਾਰ ਦਿਓ। ਕਿਉਂ ਕਿਰਪਾਨਾਂ ਨਾਲ ਮਰਵਾਉਂਦੇ ਹੋ? ਕਿਉਂ ਖੋਤੇ ਤਰ੍ਹਾਂ ਹਮਲਾ ਕਰਵਾਉਂਦੇ ਹੋ? ਸਿੱਧਾ ਸਿੱਧਾ ਜ਼ਹਿਰ ਦਿਓ, ਮੂੰਹ 'ਚ ਪਾਓ, ਸਲਫਾਸ ਖਾਓ, ਬੰਦਾ ਸਿੱਧਾ ਧੜ ਥੱਲੇ। ਬਿਲਕੁਲ ਸੀਰੀਅਸ ਨੇ, ਸੀਰੀਅਸ ਪੋਜੀਸ਼ਨ ਹੈ ਗੋਰਾ ਥਾਪਰ ਜੀ ਦੀ। ਅਗਰ ਗੋਰਾ ਥਾਪਰ ਜੀ ਨੂੰ ਕੁਝ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਦਾਰ। ਹੁਣ ਵੀ ਸਿੱਧਾ ਸਿੱਧਾ ਪ੍ਰਸ਼ਾਸਨ ਹੀ ਜ਼ਿੰਮੇਦਾਰ ਹੈ। ਜੋ ਕੁਝ ਹੋਇਆ ਸਿਰਫ ਪ੍ਰਸ਼ਾਸਨ ਦੇ ਕਰਕੇ ਹੋਇਆ। ਗਨਮੈਨ ਕਦੀ ਆਂਦਾ ਕਦੀ ਜਾਂਦਾ, ਮਖੌਲ ਬਣਾਇਆ ਹੋਇਆ, ਮਖੌਲ ਬਣਾਇਆ ਹੋਇਆ ਹਿੰਦੂ ਲੀਡਰਾਂ ਦਾ। ਜਿਹੜੇ ਲੋਕ ਪੰਜਾਬ ਲਈ ਕੰਮ ਕਰਦੇ ਨੇ, ਜਿਹੜੇ ਲੋਕ ਪੰਜਾਬ ਦੀ ਸ਼ਾਂਤੀ ਲਈ ਕੰਮ ਕਰਦੇ ਨੇ, ਉਹਨਾਂ ਦੀ ਸੁਰੱਖਿਆ ਦਾ ਮਖੌਲ ਬਣਾਇਆ ਹੋਇਆ। ਸੁਰੱਖਿਆ ਉਹਨਾਂ ਨੂੰ ਦਿੱਤੀ ਜਾਂਦੀ ਹੈ ਜਿਨ੍ਹਾਂ ਦੇ ਲੀਡਰ ਨਸ਼ਾ ਵੇਚਦੇ ਫੜੇ ਜਾਂਦੇ ਨੇ, ਉਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਹੈ। ਸੁਰੱਖਿਆ ਉਹਨਾਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਹਾਈਵੇ ਤੇ ਗਨਮੈਨ ਲੈ ਕੇ ਰੋਬਰੀ ਕਰਦੇ ਨੇ, ਉਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਹੈ। ਪੰਜ ਬੰਦੇ ਨੇ ਘੱਟੋ ਘੱਟ ਜਿਨ੍ਹਾਂ ਨੇ ਥਾਪਰ ਸਾਹਿਬ ਤੇ ਹਮਲਾ ਕੀਤਾ। ਬਿਲਕੁਲ ਸੀ ਦਰਦ ਕੀ ਹੈ? ਸੀਪੀ ਸਾਹਿਬ ਡੀਜੀਪੀ ਸਾਹਿਬ ਨੂੰ ਕੀ ਕਹਿ ਰਹੇ ਹੈ ਵੀ ਲੜਾਈ ਕਿਸੇ ਦੀ ਚੱਲਦੀ ਸੀ, ਗੋਰਾ ਥਾਪਰ ਵਿੱਚ ਜਾ ਕੇ ਫਸਿਆ। ਮੈਸੇਜ ਦੇਖੋ ਕੀ ਗਲਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਲੜਾਈ ਕਿਸੇ ਦੀ ਚੱਲੀ ਸੀ, ਉਹਦੇ 'ਚ ਗੋਰਾ ਥਾਪਰ ਫਸਿਆ। ਤੁਹਾਨੂੰ ਲੱਗਦਾ ਗੋਰਾ ਥਾਪਰ, ਵੀਡੀਓ ਦੇਖੋ ਤੇ ਵੀਡੀਓ 'ਚ ਲੱਗਦਾ ਵੀ ਕਿਸੇ ਦੀ ਲੜਾਈ ਚੱਲੀ ਤੇ ਗੋਰਾ ਥਾਪਰ ਵਿੱਚ ਫਸ ਗਿਆ?
ਹਾਂਜੀ, ਵਾਹਨ ਵੀ ਲੈ ਗਏ।
ਸਕੂਟਰ ਉਹਨਾਂ ਦਾ ਖੜਾ ਸੀ, ਸਕੂਟਰ ਲੈ ਕੇ, ਸਕੂਟਰ ਵੀ ਨਾਲ ਲੈ ਗਏ ਨੇ। ਸਕੂਟਰ ਲੈ ਕੇ ਹੁਣ ਵੀ ਸਿਵਲ 'ਚ ਘੁੰਮ ਰਹੇ ਨੇ। ਪ੍ਰਸ਼ਾਸਨ ਦੀ ਬੜੀ ਮੁਸਤੈਦੀ ਹੈ, ਪੁਲਿਸ ਨੇ ਬੜੀ ਮੁਸਤੈਦੀ ਕਰਤੀ ਹੈ। ਨਿਹੰਗ ਫੜੇ ਜਾਣਗੇ, ਪਰ ਨਿਹੰਗ ਉੱਥੇ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਸਭ ਤੋਂ ਪਹਿਲਾਂ ਇਹ ਬੜਾ ਨਿੰਦਣਯੋਗ ਆ ਜਿਹੜਾ ਗੋਰਾ ਥਾਪਰ ਜੀ ਤੇ ਹਮਲਾ ਹੋਇਆ, ਔਰ ਉਸ ਤੋਂ ਬੜਾ ਨਿੰਦਣਯੋਗ ਕੰਮ ਆ ਇਹ ਜਿਹੜਾ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਬਾਣਾ ਵਾ, ਉਹ ਪਾ ਕੇ ਤੁਸੀਂ ਨਿਹੰਗ ਸਿੰਘ ਬਾਣੇ ਨੂੰ ਬਦਨਾਮ ਕਰਦੇ ਪਏ ਹੋ। ਇਹ ਬਹੁਤ ਹੀ ਨਿੰਦਣਯੋਗ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਪੱਲਾ ਅੱਡ ਕੇ ਇਹਨਾਂ ਨੂੰ ਜਲਦੀ ਜਲਦੀ ਰਾਉਂਡ ਅਪ ਕਰੋ, ਇਹਨਾਂ ਨੂੰ ਸੀਏ ਸਟਾਫ ਨੇ ਜੰਪ ਲਵਾ ਦਿਓ ਇਹਨਾਂ ਜਿੰਨੇ, ਕਿਉਂਕਿ ਇਹਨਾਂ ਜਿਹੜੀ ਸੋਚ ਆ ਖਾਲਿਸਤਾਨੀ ਸੋਚ ਆ, ਅੰਮ੍ਰਿਤਪਾਲ ਇਹਦਾ ਜ਼ਿੰਮੇਦਾਰ ਆ। ਅੰਮ੍ਰਿਤਪਾਲ ਸਿੰਘ ਨੂੰ ਚਾਰ ਘੰਟੇ ਵਾਸਤੇ ਲਿਆਉਣਾ ਚਾਹੀਦਾ ਸੀ, ਨਾ ਕਿ ਚਾਰ ਦਿਨ ਵਾਸਤੇ। ਅੰਮ੍ਰਿਤਪਾਲ ਹੀ ਜ਼ਿੰਮੇਦਾਰ ਆ, ਖਾਲਿਸਤਾਨੀ ਮਾਸਟਰਮਾਈਂਡ ਆ ਉਹ। ਪਹਿਲਾਂ ਤਾਂ ਉਹਨੂੰ ਲੋਕਾਂ ਨੇ ਜਿਤਾਇਆ, ਉਹਨੂੰ ਲੋਕਾਂ ਨੇ ਵੀ ਮੈਂ ਉਹ ਕਹੂੰ ਗਲਤ ਜਿਤਾਇਆ ਉਹਨੂੰ, ਉਹਨੂੰ ਬਿਲਕੁਲ ਨਹੀਂ ਜਿਤਾਉਣਾ ਚਾਹੀਦਾ ਸੀ। ਇਹ ਲੋਕ ਇਹਨਾਂ ਦੇ ਉੱਪਰ ਕਾਨੂੰਨ ਐਸਾ ਲਿਆਉਣਾ ਚਾਹੀਦਾ ਸੀ ਜਿਹੜਾ ਜੇਲ੍ਹ ਦੇ ਵਿੱਚ ਬੈਠ ਕੇ ਲੜ ਹੀ ਨਾ ਸਕੇ। ਪਹਿਲਾਂ ਇਹ ਕਾਨੂੰਨ ਸਖਤ ਆਉਣਾ ਚਾਹੀਦਾ ਸੀ, ਲੇਕਿਨ ਇਹ ਲੋਕ ਆਪਣੀ ਬਦਮਾਸ਼ੀ ਬਹੁਤ ਕਰਦੇ ਪਏ ਨੇ। ਅਸੀਂ ਇਹਨਾਂ ਦੀ ਬਦਮਾਸ਼ੀ ਨਹੀਂ ਚੱਲਣ ਦੇਵਾਂਗੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਨਾ ਖਾਲਿਸਤਾਨ ਕਦੇ ਬਣਿਆ ਨਾ ਕਦੇ ਬਣੂਗਾ। ਜੇ ਤੁਸੀਂ ਪੰਗਾ ਲੈਣਾ ਤਾਂ ਗੁਰਸਿਮਰਨ ਦੇ ਮੰਡਰ ਲਓ, ਐਵੇਂ ਗਰੀਬ ਆਦਮੀ ਨਾਲ ਸ਼ਰੀਫ ਆਦਮੀ ਪੰਗਾ ਲੈਂਦੇ ਹੋ, ਸਰਦਾਰ ਸਰਦਾਰ ਨਾਲ ਪੰਗਾ ਲਾਉਣਾ ਕੇ ਫਿਰ ਤਾਂ ਦੇਖਾਂ ਕੀ ਬਣਦੀ ਆ, ਜਾਂ ਮੈਂ ਮਰੂ ਜਾਂ ਅਗਲਾ ਮਰੂਗਾ। ਉਸ ਬੰਦੇ ਨਾਲ ਗਰੀਬ ਆਦਮੀ ਕਾਹਨੂੰ ਯਾਰ ਪੰਗੇ ਲੈਂਦੇ ਤੁਸੀਂ? ਇਹ ਦੇਖੋ ਜੀ, ਇਹ ਡੀਜੀਪੀ ਸਾਹਿਬ ਦੱਸ ਸਕਦੇ ਆ, ਡੀਜੀਪੀ ਸਾਹਿਬ ਦੱਸਣਗੇ, ਜਾਂ ਇੱਥੇ ਸਮੁੱਚਾ ਪੰਜਾਬ ਪ੍ਰਸ਼ਾਸਨ ਖੜਾ, ਲੁਧਿਆਣਾ ਪ੍ਰਸ਼ਾਸਨ ਖੜਾ, ਇਹ ਉਹੀ ਦੱਸੂਗਾ। ਪ੍ਰਸ਼ਾਸਨ ਨੂੰ ਮੈਂ ਤਾਂ ਇਹ ਕਹੂੰਗਾ ਜਲਦ ਜਲਦ ਉਹਨਾਂ ਨੂੰ ਜਿਹੜੇ ਅਖੌਤੀ ਨਿਹੰਗ ਨੇ ਉਹਨਾਂ ਨੂੰ ਫੜਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਯੂਏਪੀਏ ਲਾ ਕੇ ਅੰਦਰ ਕੀਤਾ ਜਾਵੇ, ਤਾਂ ਕਿ ਦੁਬਾਰਾ ਕੋਈ ਸੋਚ ਨਾ ਸਕੇ। ਇਹ ਜਿਹੜੀ ਗੰਦੀ ਸੋਚ ਭਰੀ ਹੈ ਖਾਲਿਸਤਾਨ ਦੀ, ਉਹ ਕੱਢਣੀ ਚਾਹੀਦੀ ਉਹਨਾਂ ਨੂੰ।
ਬਿਲਕੁਲ ਬਹੁਤ ਨਿੰਦਾਯੋਗ ਹੈ। ਸ਼ਿਵ ਸੈਨਾ ਉਹਦੇ ਬਾਲਾ ਸਾਹਿਬ ਦੇ ਘੋਰ ਨਿੰਦਾ ਕਰਦੀ ਹੈ ਤੇ ਜਿਹੜੇ ਵੀ ਬੰਦਿਆਂ ਨੇ ਕੀਤਾ, ਚਾਹੇ ਉਹ ਬਾਣਾ ਪਾ ਕੇ ਕੀਤਾ ਜਾਂ ਕਿਸੇ ਉਹਨਾਂ ਦੇ ਪਾ ਕੇ ਆ ਕੇ ਕੀਤਾ, ਜੋ ਵੀ ਹੈ, ਇਹਦੀ ਘੋਰ ਨਿੰਦਾ ਤੇ ਫੜੇ ਜਾਣ ਬੰਦੇ। ਜਿਸ ਤਰ੍ਹਾਂ ਅਸੀਂ ਹੁਣ ਵੀਡੀਓ ਦੇਖੀ ਹੈ, ਇੰਨੀ ਉਹਨਾਂ ਨੇ ਖਤਰਨਾਕ ਤਰੀਕੇ ਉਹਨਾਂ ਦੇ ਵਾਰ ਕੀਤੇ ਹੈ, ਜਿਸ ਹਿਸਾਬ ਨਾਲ ਖੂਨ ਬਲ- ਸਿਰ ਤੋਂ ਰੁਕੀ ਨਹੀਂ ਰਹਿਣਾ, ਉੱਥੋਂ ਕਿਸੇ ਨੇ ਉਹਨਾਂ ਨੂੰ ਚੱਕਿਆ। ਇਹਦੀ ਘੋਰ ਨਿੰਦਾ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਹਾਂਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਲਵੀਨ ਤਾਂਗੜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ। ਜਿਹੜੀ ਅੱਜ ਹਮਲੇ ਦੀ ਗੱਲ ਕੀਤੀ ਗਈ ਹੈ, ਚੁਰਾਸੀ ਤੋਂ ਲੈ ਕੇ ਸਾਡੀ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਦੇ ਤਕਰੀਬਨ ਪੰਤਾਲੀ ਸ਼ਿਵ ਸੈਨਿਕ ਸ਼ਹੀਦ ਹੋਏ ਨੇ। ਆਹ ਹਮਲਾ ਕੋਈ ਪਹਿਲੀ ਵਾਰ ਨਹੀਂ ਹੋਇਆ, ਹਿੰਦੂਆਂ ਦੇ ਸਮੇਂ-ਸਮੇਂ ਤੇ ਹਮਲੇ ਹੁੰਦੇ ਹੋਏ ਨੇ। ਆਹ ਸ਼ਰਮ ਦੀ ਗੱਲ ਹੈ ਲੁਧਿਆਣੇ ਸ਼ਹਿਰ ਦੇ ਕਮਿਸ਼ਨਰ ਵਾਸਤੇ ਤੇ ਸਾਰੀ ਹੀ ਡੀਜੀਪੀ ਮਹਿਕਮੇ ਵਾਸਤੇ ਕਿ ਜਿਨ੍ਹਾਂ ਨੇ ਪਹਿਲਾਂ ਸਾਡੀਆਂ ਸਿਕਿਉਰਿਟੀਆਂ ਵਾਪਸ ਲਈਆਂ ਤੇ ਜਦੋਂ ਹਮਲਾ ਹੋਇਆ ਹੁਣ ਕਹਿ ਤਾ ਕਿ ਉਹਨਾਂ ਦੀ ਪਰਸਨਲ ਰੰਜਿਸ਼ ਸੀਗੀ। ਉਹਨੂੰ ਫੜ ਲੈਣਾ ਜਾਂ ਨਾ ਫੜ ਲੈਣਾ ਕੋਈ ਵੱਡੀ ਗੱਲ ਨਹੀਂ ਹੈ। ਮੇਨ ਗੱਲ ਇੱਥੇ ਆਉਂਦੀ ਹੈ ਕਿ ਇਹ ਹਮਲਾ ਕਿਉਂ ਹੋਇਆ, ਆ ਕਿਹਨਾਂ ਦੀ ਨਲਾਇਕੀਆਂ ਕਾਰਨ ਹੋਇਆ? ਕਿ ਅੱਜ ਪੰਜਾਬ ਦੇ ਵਿੱਚ ਹਿੰਦੂ ਸੇਫ ਨਹੀਂ ਹੈ? ਅਗਰ ਸੇਫ ਨਹੀਂ ਹੈ ਤਾਂ ਸਾਨੂੰ ਕਹਿ ਦਿਓ, ਅਸੀਂ ਆਪਣਾ ਇੱਧਰੋਂ ਪਲਾਨ ਕਰਕੇ ਪੰਜਾਬ ਤੋਂ ਬਾਹਰ ਚੱਲ ਜਾਂਦੇ ਹਾਂ ਤੇ ਸਾਰੀਆਂ ਆਪਣੀਆਂ ਸਿਕਿਉਰਿਟੀਆਂ ਵਾਪਸ ਦੇ ਜਾਂਦੇ ਹਾਂ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੇ ਪ੍ਰਸ਼ਾਸਨ ਨੂੰ, ਲੁਧਿਆਣਾ ਪੁਲਿਸ ਨੂੰ।
ਜਾਣਾ ਚਾਹੀਦਾ, ਬਿਲਕੁਲ ਜਾਣਾ ਤਾਂ ਚਾਹੀਦਾ। ਜੇ ਪੰਜਾਬ 'ਚ ਸਾਡੇ ਨਾਲ ਕੁੱਟਮਾਰ ਹੋਣਗੀ ਤਾਂ ਅਸੀਂ ਪੰਜਾਬ 'ਚ ਪਲਾਨ ਕਰ ਲਈਏ। ਸਾਡੇ ਦਾਦਾ ਜੀ ਜਗਦੀਸ਼ ਤਾਂਗੜੀ ਜ਼ਮੀਨ ਆਤੰਕਵਾਦ ਦੇ ਕਾਲੇ ਦੌਰ 'ਚ।
ਸਾਡੇ ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਲੀਡਰ ਨੇ ਸੰਦੀਪ ਥਾਪਰ ਗੋਰਾ ਜੀ, ਜਿਹੜੇ ਕਿ ਸਤਾਈ ਅਠਾਈ ਸਾਲ ਤੋਂ ਸ਼ਿਵ ਸੈਨਾ ਲਈ ਕੰਮ ਕਰ ਰਹੇ ਨੇ। ਉਹ ਆਪਣੇ ਕਿਸੇ ਨਿੱਜੀ ਕੰਮ ਸਿਵਲ ਹਸਪੀਟਲ ਗਏ ਸੀਗੇ। ਉਹ ਤੋਂ ਬਾਹਰ ਨਿਕਲਦੇ ਸਮੇਂ ਕੁਛ ਚਾਰ ਨਿਹੰਗ ਬਾਣੇ 'ਚ ਵਿਅਕਤੀ ਆਉਂਦੇ ਨੇ, ਉਹਨਾਂ ਦੀ ਐਕਟਿਵਾ ਰੋਕਦੇ ਨੇ ਔਰ ਜਾ ਕੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਦੇ ਨੇ। ਜਦੋਂ ਉਹਨਾਂ ਦਾ ਗਨਮੈਨ ਆਪਦੀ ਪਿਸਟਲ ਨੂੰ ਹੱਥ ਪਾਉਂਦਾ ਆ ਤਾਂ ਉਹਦੇ ਗਨਮੈਨ ਦਾ ਪਿਸਟਲ ਖੋਹ ਲਿਆ, ਗਨਮੈਨ ਦਾ ਪਿਸਟਲ ਖੋਹ ਲਿਆ ਔਰ ਗਨਮੈਨ ਨੂੰ ਸਾਈਡ ਕਰਤਾ ਉਹਨਾਂ ਨੇ ਔਰ ਲਗਾਤਾਰ ਵਾਰ ਕੀਤੇ, ਸਿਰ ਦੀ ਨਾੜ ਫਟ ਗਈ ਆ, ਜਿਹਦੇ ਨਾਲ ਬਲੱਡ ਨਹੀਂ ਰੁਕ ਰਿਹਾ ਔਰ ਉਹਨਾਂ ਨੂੰ ਤਿੰਨ ਸੌ ਸਾਢੇ ਤਿੰਨ ਸੌ ਚਾਰ ਸੌ ਸ਼ੂਗਰ ਉਹਨਾਂ ਦੀ ਹਾਈ ਹੁੰਦੀ ਆ। ਬਿਲਕੁਲ ਬਲੱਡ ਨਹੀਂ ਰੁਕ ਰਿਹਾ, ਸਿਰ ਦਾ ਜਿਹੜਾ ਦਿਮਾਗ ਦੀ ਨਾੜ ਸੀ, ਬਲੱਡ ਨਹੀਂ ਰੁਕ ਰਿਹਾ। ਡਾਕਟਰ ਕੁਝ ਨਹੀਂ ਦੱਸ ਰਿਹਾ ਜੇ। ਡਾਕਟਰ ਕਹੇ ਵੇਟ ਕਰੋ, ਵੇਟ ਕਰੋ, ਵੇਟ ਕਰੋ, ਮਤਲਬ ਕੀ ਹੁੰਦਾ? ਸੀਰੀਅਸ ਆ ਬੰਦਾ। ਦੇਖੋ ਜੀ, ਸਾਡਾ ਗੋਰੇ ਥਾਪਰ ਨੇ ਪਹਿਲਾਂ ਕਿਹਾ ਲੁਧਿਆਣਾ ਸੀਪੀ ਸਾਹਿਬ ਮੈਨੂੰ ਮਰਵਾਉਣਾ ਚਾਹੁੰਦਾ ਵਾ। ਇਹ ਲੁਧਿਆਣਾ ਸੀਪੀ ਨੇ ਹਮਲਾ ਕਰਾਇਆ ਸਾਡੇ ਦਾ ਇਹ ਆ।
ਲੈ ਲੈਣ ਸਿਕਿਉਰਿਟੀ, ਸਿਕਿਉਰਿਟੀ ਰਹਿ ਕੇ ਵੀ ਕੀ ਹੋਇਆ? ਇੱਕ ਬੰਦਾ ਸੀਗਾ, ਉਹਦਾ ਅਸਲਾ ਖੋਲਿਆ ਉਹਨਾਂ ਨੇ।
ਕਿਹੜੀ ਹੋਇਆ? ਗਨਮੈਨ ਦਾ ਪਿਸਟਲ ਖੋਹ ਲਿਆ।
ਕੀ ਫਾਇਦਾ ਸਿਕਿਉਰਿਟੀਆਂ ਦਾ ਸਾਨੂੰ?
ਆਹ ਦੇਖੋ, ਆਹ ਸਬੂਤ ਆ ਗਿਆ ਕਹਿੰਦੇ ਜੀ।
ਆ ਵੀਡੀਓ।
ਇਹਨਾਂ ਨੇ ਤੈਅ ਕਰ ਲਿਆ ਵੀ ਹਿੰਦੂ ਭਜਾਓ ਪੰਜਾਬ ਚੋਂ, ਹਿੰਦੂ ਭਜਾਓ ਦਾ ਨਾਰਾ ਦੇ ਰਹੀ ਹੈ ਸਰਕਾਰ। ਇੱਥੇ ਦਾ ਪ੍ਰਸ਼ਾਸਨ ਜਿਹੜਾ ਹਿੰਦੂ ਆਵਾਜ਼ ਚੱਕਦਾ, ਆਪਣੇ ਧਰਮ ਦੀ ਗੱਲ ਕਰਦਾ, ਉਹਦੇ ਉੱਤੇ ਇਦਾਂ ਦੇ ਹਮਲੇ ਹੁੰਦੇ ਆ। ਜਾਣ ਬੁੱਝ ਕੇ ਸਰਕਾਰ ਪਹਿਲਾਂ ਸਿਕਿਉਰਟੀਆਂ ਦਿੰਦੀ ਆ, ਫਿਰ ਕਹਿੰਦੀ ਸਿਕਿਉਰਿਟੀ ਵਾਪਸ ਲੈਣੀ ਆ, ਉਹਦਾ ਢੰਡੋਰਾ ਪਿੱਟਦੀ ਆ ਸਰਕਾਰ, ਪ੍ਰਸ਼ਾਸਨ ਉਹਦਾ ਢੰਡੋਰਾ ਪਿੱਟਦਾ ਵੀ ਭਾਈ ਇਹ ਕੋ ਸਿਕਿਉਰਿਟੀ ਵਾਪਸ ਲੈ ਲਈ, ਹੁਣ ਕਰ ਦੋ ਇਹਦਾ ਕੰਮ। ਤੇ ਉਹੀ ਅੱਜ ਚਾਰ ਨਿਹੰਗਾਂ ਨੇ ਘੇਰ ਕੇ ਸੰਦੀਪ ਥਾਪਰ ਗੋਰਾ, ਜੋ ਕਿ ਸ਼ਹੀਦ ਪਰਿਵਾਰ ਨਾਲ ਵੀ ਸੰਬੰਧਿਤ ਹੈ, ਉਹਨਾਂ ਉੱਤੇ ਅੱਜ ਜਾਨਲੇਵਾ ਹਮਲਾ ਕਰ ਆਪਣੇ ਵੱਲੋਂ ਮਾਰ ਕੇ ਚਲੇ ਗਏ। ਇੱਥੇ ਤੱਕ ਦੇਖੋ ਇੰਨੀ ਘਿਨੌਣੀ ਹਰਕਤ, ਉਹਨੂੰ ਮਾਰ ਕੇ ਉਹਦੀ ਐਕਟਿਵਾ ਲੈ ਕੇ ਨੱਠ ਗਏ। ਮੈਂ ਮੈਨੂੰ ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਜੋ ਸੀਪੀ ਨਾਲ ਗੱਲ ਹੋਈ ਤੇ ਸੀਪੀ ਸਾਹਿਬ ਕੀ ਕਹਿ ਰਹੇ
ਹਮਲੇ ਦੇ ਨਾਲ ਚੋਰੀ
ਡੀਜੀਪੀ ਸਾਹਿਬ ਨੂੰ ਕਹਿ ਰਹੇ, ਡੀਜੀਪੀ ਸਾਹਿਬ।
ਨੇ, ਉਹ ਡੀਜੀਪੀ ਸਾਹਿਬ ਨੂੰ ਕੀ ਜਵਾਬ ਦੇ ਰਹੇ, ਇਹ ਕੋਈ ਝਗੜਾ ਚੱਲ ਰਿਹਾ ਸੀ, ਗੋਰਾ ਥਾਪਰ ਵਿੱਚ ਜਾ ਕੇ ਫਸ ਗਿਆ। ਉਹ ਭਾਈ ਵੀਡੀਓ ਦੇਖ ਲਓ, ਆਪਣੇ ਅਫਸਰਾਂ ਨੂੰ ਪੁੱਛ ਲਓ, ਅੱਧਾ ਅੱਧਾ ਘੰਟਾ ਉੱਥੇ ਖੜੇ ਅਸੀਂ ਲੋਕ ਫੋਨ ਮਾਰਦੇ ਰਹੇ ਪੁਲਿਸ ਅਫਸਰਾਂ ਨੂੰ, ਕੋਈ ਅਫਸਰ ਨਹੀਂ ਆਇਆ ਉੱਥੇ। ਇਹ ਲੁਧਿਆ ਲੁਧਿਆਣੇ 'ਚ ਪੰਜਾਬ 'ਚ ਹਿੰਦੂਆਂ ਦਾ ਹਾਲ ਹੈ।
ਬਾਈ ਜੀ, ਹਮਲੇ ਦੇ
ਜਲੰਧਰ ਦੇ ਵਿੱਚ ਇਲੈਕਸ਼ਨ ਚੱਲਦੇ, ਭਗਵੰਤ ਮਾਨ ਉੱਥੇ ਡੇਰਾ ਪਾ ਕੇ ਬੈਠਾ, ਉਹਨੂੰ ਪੂਰੇ ਪੰਜਾਬ ਦੀ ਲੋੜ ਨਹੀਂ ਹੈ।
ਬਾਈ ਜੀ, ਹਮਲੇ ਦੇ ਨਾਲ ਚੋਰੀ ਵੀ ਕੀਤੀ ਗਈ ਹੈ।
ਇੱਕ ਮਿੰਟ ਭਾਜੀ, ਭਾਜੀ ਉਹ ਮੁੰਡੇ ਉਹ ਮੁੰਡੇ ਜਿਹੜੇ ਮਾਰ ਕੇ ਗਏ ਆ, ਸਿਵਲ ਹਸਪੀਟਲ ਪਾਰਕਿੰਗ ਦੇ ਵਿੱਚ ਜਾ ਕੇ ਮੁੰਡੇ ਨੂੰ ਪੁੱਛ ਕੇ ਗਏ ਆ ਵੀ ਕਿਹੜੇ ਹਸਪੀਟਲ ਲੈ ਗਏ ਉਹਨੂੰ, ਉਹੀ ਮੁੰਡੇ
ਤੇ ਤੁਸੀਂ ਦੇਖ ਹੀ ਰਹੇ ਹੋ ਵੀਡੀਓ, ਚੋਰ ਹਾਲੇ ਵੀ ਇਹ ਹਾਲ ਹੈ। ਦੇ ਸੁਣ ਲਓ ਤੁਸੀਂ ਗੱਲਾਂ, ਫੜੇ ਨਹੀਂ ਗਏ, ਸ਼ਰੇਆਮ ਸਿਵਲ ਹਸਪੀਟਲ ਦੇ ਬਾਹਰ ਹਮਲਾ ਹੋ ਰਿਹਾ।
ਅਜੇ ਫੜੇ ਨਹੀਂ ਗਏ, ਪੁਲਿਸ ਨੇ ਕੁਝ ਕੀਤਾ ਨਹੀਂ।
ਹਿੰਦੂ ਕੀ ਕਰੂਗਾ? ਛੱਡ ਕੇ ਚੱਲ ਜਾਈਏ, ਲੈ ਲਓ ਸਾਡੇ ਮਕਾਨ, ਲੈ ਲਓ ਚਾਬੀਆਂ, ਛੱਡ ਦਈਏ ਪੰਜਾਬ ਨੂੰ, ਤੁਹਾਡਾ ਏਜੰਡਾ ਪੂਰਾ ਹੋ ਜਾਵੇ ਜਿਹੜਾ ਸਰਕਾਰ ਨੇ ਤੈਅ ਕੀਤਾ, ਹਿੰਦੂ ਇੱਥੋਂ ਭਜਾਓ, ਬਾਕੀ ਦੂਜੇ ਦਰਜੇ ਦਾ ਤੀਜੇ ਦਰਜੇ ਦਾ ਨਾਗਰਿਕ ਬਣਾ ਕੇ ਸਾਨੂੰ ਇੱਥੇ ਸਿੱਟਿਆ ਪਿਆ ਵਾ। ਕਿਤੇ ਜਿਹੜਾ ਆਪਣੇ ਧਰਮ ਦੀ ਗੱਲ ਕਰਦਾ, ਜੇ ਕੋਈ ਮੰਦਰ 'ਚ ਬੇਅਦਬੀ ਦੀ ਗੱਲ ਕਰਦਾ ਤੇ ਪ੍ਰਸ਼ਾਸਨ ਉਹਨੂੰ ਬੁਲਾ ਕੇ ਧਮਕਾ ਦਿੰਦੇ ਆ, ਓਏ ਤੂੰ ਆਪਣੇ ਧਰਮ ਦੀ ਗੱਲ ਨਹੀਂ ਕਰਨੀ।
ਕਹਿੰਦੇ ਪਰਚਾ ਦੇਵਾਂਗੇ, ਪਰਚਾ ਦੇਵਾਂਗੇ, ਮਾਹੌਲ ਖਰਾਬ ਕਰਦਾ।
ਕਿ ਕੀ ਕਰੀਏ, ਪਰ ਪਰਚਾ ਉਲਟਾ ਡਰਾਉਂਦੇ ਆ।
ਛੱਡ ਦਈਏ? ਪੁੱਛੋ ਇਸ ਮੁੱਖ ਮੰਤਰੀ ਨੂੰ, ਪੁੱਛੋ ਤੁਸੀਂ ਲੋਕ ਮੀਡੀਆ ਦੇ ਪਾਤਰ ਹੋ, ਪੁੱਛੋ ਪੁਲਿਸ ਕਮਿਸ਼ਨਰ ਨੂੰ, ਪੁੱਛੋ ਡੀਜੀਪੀ ਨੂੰ ਵੀ ਜਾਂ ਤਾਂ ਹਿੰਦੂਆਂ ਦੇ ਮੰਦਿਰਾਂ ਨੂੰ ਵੀ ਤਾਲੇ ਲਾ ਲਓ ਤੇ ਅਸੀਂ ਇੱਥੋਂ ਚੱਲ ਜਾਈਏ।
ਲੁਧਿਆਣਾ ਪੁਲਿਸ।
ਜੋ ਹੋਇਆ ਉਹ ਸਭ ਨੂੰ ਪਤਾ ਹੈਗਾ, ਜੋ ਕੁਝ ਪਿਛਲੇ ਸਾਲ ਮਹੀਨਿਆਂ 'ਚ ਹੋਇਆ ਸਭ ਨੂੰ ਪਤਾ ਹੈ, ਪਰ ਮਤਲਬ ਅਸੀਂ ਉਮੀਦ ਨਹੀਂ ਕਰ ਰਹੇ ਸੀ ਵੀ ਇੰਨੀ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਬਣਾਈ ਜਾਊਗੀ ਉਹਨਾਂ ਵਾਸਤੇ। I was not expecting anything like that which has been done. But it is not the supportive staff of the police that they have done anything for the security of my husband. If anything like that, it will be happen in the future. I really, I will come in front of the office of the C P and he has to answer.
ਜ਼ਿੰਮੇਵਾਰ ਕੌਣ ਹੋਏਗਾ?
C P is ans- answerable for that. He has to give the answer for that. My husband told so many times that it is not the required thing that you are doing with the uh, particular leaders. His security was taken by the C P. It was not right thing that they have done. We are having some moral responsibility towards the citizens of India. We are also citizens. If we are not citizens, then declare that.
One or two security man with him.
Only one security was there. Otherwise, he was having two or three security. If one security was there,
security ਕਦੀ ਆ ਗਈ, ਕਦੀ ਚਲੇ ਗਈ,
ਉਹ ਵੀ ਆ ਰਹੀ ਹੈ, ਜਾ ਰਹੀ ਹੈ, that is only
ਮਜ਼ਾਕ
ਅਗਰ ਥ੍ਰੈਟ ਹੈ ਤਾਂ
कभी
ਥੋੜੀ ਹੈ।
ਫਿਰ
भेज रहे हैं, कभी बुला रहे हैं।
ਅਗਰ ਥ੍ਰੈਟ ਹੈ ਤਾਂ ਫਿਰ ਇਦਾਂ ਕਿਉਂ ਵਾਪਸ ਲੈ ਲਿੱਤੀ ਜਾਂਦੀ ਹੈ?
ये तो he knows better ना, he knows better what he wants to do.
ਹਾਂ ਜੀ
He knows better, isn't it? But this is not the way to deal with the public.
ਜੀ
We are public, we are common man.
ਹੂੰ
If we are raising the ha- uh, voice for some of the, uh, if we are going to belong to some religion, what does it mean? We are not having the security on this purpose. When you are going to give the security to everyone, you are not supposed to give the security of the particular persons when they are having the threat.
ਜੀ
My husband never claims.
ਯਾ
If they are going to take the um, uh, security, he is saying, "Okay, take it. We are not having any option."
ਹਾਂ
If you are thinking we are safe, we believe your thoughts. We believe your voice. If C P is saying we are secure, you are taking the security, that is well and good. But on which post you are, you have to be very genuine, you have to be very authentic, you have to be very, uh, you have to do justice. But you have not done the justice.
ਹੂੰ ਥੋੜੇ ਦਿਨ ਪਹਿਲੇ ਥੋੜੇ ਦਿਨ ਪਹਿਲੇ ਥਾਪਰ ਸਾਹਿਬ ਨੇ ਇਹ ਵੀ ਕਿਹਾ ਸੀਗਾ ਕਿ ਮੈਂ ਸਿਕਿਉਰਿਟੀ ਵਾਪਸ ਕਰ ਰਿਹਾ ਵਾਂ, ਮੈਨੂੰ ਕੋਈ ਲੋੜ ਨਹੀਂ ਹੈ।
Security ਵਾਪਸ ਨਹੀਂ ਕੀਤੀ, ਉਹਨਾਂ ਨੇ ਲੈ ਲਈ। ਉਹਨਾਂ ਨੇ ਕਿਹਾ ਠੀਕ ਹੈ, ਲੈ ਲਓ।
ਹੂੰ
ਉਹਨਾਂ ਨੇ ਕਿਹਾ ਠੀਕ ਹੈ, ਲੈ ਲਓ। ਕਿਉਂਕਿ ਅਗਰ ਤੁਸੀਂ ਸਾਨੂੰ ਕਹੋਗੇ ਕਿ ਤੁਸੀਂ ਆਪਣੇ ਧਰਮ ਲਈ ਨਹੀਂ ਬੋਲ ਸਕਦੇ, ਫਿਰ ਡਿਕਲੇਅਰ ਕਰੋ ਨਾ।
ਯਾਨੀ ਕਿ ਸਿੱਧੇ ਤੌਰ ਤੇ ਇੱਕ ਮਹੀਨਾ ਥ੍ਰੈਟ ਰਹਿੰਦਾ, ਇੱਕ ਮਹੀਨੇ ਥ੍ਰੈਟ ਬਾਅਦ ਸਿਕਿਉਰਿਟੀ ਵਾਪਸ ਲੈ ਲੈਂਦੇ ਆ, ਉਸ ਤੋਂ ਬਾਅਦ ਥ੍ਰੈਟ ਖਤਮ ਹੋ ਜਾਂਦਾ, ਫਿਰ ਦੁਬਾਰਾ ਦੇ ਦਿੰਦੇ ਆ।
ਇਹਨਾਂ ਦੀ ਚੁਆਇਸ ਹੈ, ਚੁਆਇਸ ਹੈ ਇਹਨਾਂ ਦੀ। ਜਦ ਮਰਜ਼ੀ ਦੇ ਦਿਓ, ਜਦ ਮਰਜ਼ੀ ਲੈ ਲਓ।
ਠੀਕ ਹੈ ਜੀ, ਧੰਨਵਾਦ।
ਮਰਵਾਨ ਦੀ ਸਾਜ਼ਿਸ਼ ਹੈ ਨਾ ਇਹ, ਬੰਦਿਆਂ ਨੂੰ ਮਰਵਾਨ ਦੀ ਸਾਜ਼ਿਸ਼ ਹੈ।
ਮਰਵਾਨ ਦੀ ਬਿਲਕੁਲ ਸਾਜ਼ਿਸ਼ ਹੈ, ਸਾਜ਼ਿਸ਼ ਪੂਰੀ ਹੋਈ ਹੈ।
ਹਿੰਦੂ ਲੀਡਰਾਂ ਨੂੰ ਲੁਧਿਆਣੇ ਦੇ ਅੰਦਰ ਮਰਵਾਨ ਦੀ ਸਾਜ਼ਿਸ਼ ਹੈ।
ਮਰਵਾਨ ਦੀ ਸਾਜ਼ਿਸ਼ ਰਚੀ ਗਈ ਹੈ।
ਦਸ ਦਿਨ ਸਿਕਿਉਰਿਟੀ ਦੇ ਦਿਓ, ਵੀਹ ਮਹੀਨਾ ਵਾਪਸ ਕਰ।